ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਦੀ ਖਫਤਗੁਰੂ ਨਾਨਕ ਸਾਹਿਬ ਪਾਸ਼ਾ ਜੀ ਦੇ ਪਾਵਨ ਚਾਲੂਛੋ ਪਾਵਨ ਧਰਤੀ ਗੁਰਦਾਰਾ ਡੇਰਾ ਸਾਹਿਬ ਗੁਰਦਾਸਪੁਰ ਔਰ ਗਲਤਾਰਪੁਰ ਸਾਹਿਬ ਪਾਕਿਸਤਾਨ ਇਸ ਪਾਵਨ ਧਰਤੀ ਤੇ ਗੁਰੂ ਸਾਹਿਬ ਨੇ ਆਪਣੀ ਹਯਾਤੀ ਦੇ ਅਖੀਰ 18 ਸਾਲ ਕਿਰਤ ਕਮਾਈ ਕਰਕੇ ਸੇਚ ਸਿੱਖਿਤ ਕਰਕੇ ਮਹਾਰਾਜ ਸਾਹਿਬ ਨੇ ਇੱਕ ਨਵਾਂ ਨਵੇਂ ਸ਼ਹਿਦ ਦਿੱਤੀ ਸਮੁੱਚੇ ਪੰਥਰ ਸਮੁੱਚੇ ਤਾਮ ਨੂੰ ਔਰ ਉਹਨਾਂ ਦੀ ਇਸ ਚਾਲੂਛੋ ਪਾਵਨ ਪਵਨ ਧਰਤੀ ਤੇ ਗੁਰਦਾਰਾ ਦਰਵਾਜ਼ਾ ਸਾਹਿਬ ਜਿਹੜਾ ਡੇਰਾ ਸਾਹਿਬ ਹੈ ਇਹਦੀ ਕਾਹਲੀ ਲੰਬੇ ਸਮੇਂ ਤੋਂ ਚਰਮਣੀ ਗੁਰਦਾਰ ਪਰਬੰਧਕ ਕਮੇਟੀ ਵੱਲੋਂ ਪੰਥ ਦੀ ਮਾਇਆ ਨਾਲ ਸਸਤੀ ਅਕਾਲਪੁਰ ਵਾਗੂ ਦੀ ਸਾਜਿ ਨਵਾਜੀ ਸ਼ਖਸੀਅਤ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਮਹਾਪੁਰਸਾਂ ਨੂੰ ਬੇਨਤੀ ਕਰਕੇ ਸੇਵਾ ਦਿੱਤੀ ਸੀ ਦਰਬਾਰ ਹਾਲ ਦੀ ਨੰਗਰ ਹਾਲ ਦੀ ਇਤਹਾਜ ਜਿੰਨੀਆਂ ਹੀ ਹੋਰ ਸੇਵਾਵਾਂ ਸੰਵੰਦ ਨੇ ਉਹ ਸੇਵਾ ਦਿੱਤੀ ਉਹ ਤੋਂ ਲੈ ਕੇ ਸੰਗਤਾਂ ਦੇ ਭਰਪੂਰ ਸਹਿਯੋਗ ਦੇ ਨਾਲ ਮਹਾਪੁਰਸਾਂ ਨੇ ਬੜੀ ਭਾਵਨਾ ਬੜੀ ਸ਼ਰਧਾ ਤੇ ਬੜੇ ਉਤਸ਼ਾਹ ਦੇ ਨਾਲ ਸਾਰੇ ਸਮੂਚੇ ਜਿਹੜੀ ਸੇਵਾ ਕੀਤੀ ਹੈ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੋਈ ਹੈ ਕਿ ਇਹ ਹੁਣ ਆਪਣੇ ਪਰਵਾਨ ਚੜ ਰਹੀ ਹੈ ਔਰ ਦਰਬਾਰ ਹਾਲ ਕੰਪਲੀਟ ਹੋ ਚੁੱਕ ਮਕਮਲ ਹੋ ਚੁੱਕਾ ਹੈ ਥੱਲੇ ਪਾਲਕੀ ਸਾਹਿਬ ਜਿਹੜੀ ਪ੍ਰਾਤਨ ਸੀ ਸ਼ੇਰੇ ਪੰਜਾਬ ਵਾਲੇ ਦੀ ਉਹਦੇ ਵੀ ਸੋਨੇ ਦੀ ਸੇਵਾ ਵੱਡੇ ਦਰਬਾਰ ਹਾਲ ਦੀ ਵੱਡੇ ਪਾਲਕੀ ਦੀ ਵੀ ਸੋਨੇ ਦੀ ਸੇਵਾ ਸਾਰੀ ਹੋ ਗਈ ਵੱਡੀ ਵੱਡੀ ਪਾਲਕੀ ਸੁੰਦਰ ਬਣੀ ਹੈ ਔਰ ਨਾਲ ਦੀ ਨਾਲ ਦਰਬਾਰ ਹਾਲ ਦਾ ਜਿਹੜਾ ਉਪਰ ਗੁੰਬਦ ਹੈ ਉਹਤੇ ਵੀ ਸੋਨੇ ਦੀ ਕੰਪਲੀਟ ਮੁਕੰਮਲ ਸੇਵਾ ਹੋ ਚੁੱਕੀ ਹੈ ਨਾਲ ਹੁਣ ਜਿਹੜਾ ਸੰਬੰਧਿਤ ਪਾਲਕੀ ਸਾਹਿਬ ਨਾਲ ਕਲਸ ਛੋਟੀਆਂ ਕਲਸੀਆਂ ਨੇ ਇਹ ਸਾਰੀ ਸੇਵਾ ਅੱਜ ਹੁਣ 16 ਜਿਹੜੇ ਨਾਲ ਕਲਸ ਨੇ ਗੁੰਬਦ ਵਾਲੇ ਦੁਆਲੇ ਉਹਨਾਂ ਦੀ ਸੋਨੇ ਦੀ ਸੇਵਾ ਨੇ ਦੀ ਸੇਵਾ ਜਿਹ ਔਰ ਉਹ ਅਜ ਤੋਂ ਉਹਨਾਂ ਦੀ ਫਿਟਿੰਗ ਜਿਹੜੀ ਸ਼ੁਰੂ ਹੋਈ ਹੈ ਕਾਰਗਰ ਹਨ ਸਾਰਿਆਂ ਨੇ ਆਪਣੇ ਹੱਥੀਂ ਸਾਰੀ ਕਰਕਮਲਾ ਦਾ ਇਹ ਸੇਵਾ ਕਰਨੀ ਹੈ ਗੁਰੂ ਸਾਹਿਬ ਦੀ ਜ਼ਿੰਦਗੀ ਦਾ ਜਿਹੜਾ ਸਮੁੱਚਾ ਜੀਵਨ ਮਹਾਰਾਜ ਸਾਹਿਬ ਦਾ ਉਹ ਤਕਰੀਬਨ ਤਿੰਨ ਪੜਾਵਾਂ ਵਿੱਚ ਵੰਡਿਆ ਜਾਂਦਾ ਹੈ ਪਹਿਲਾ ਬਚਪਨ ਤੇ ਜਵਾਨੀ ਦਾ ਜਿਹੜਾ ਤਲਵੰਡੀ ਰਾਏਪੁਰ ਨੜਕਾਣਾ ਸਾਹਿਬ ਪਵੰਤਰ ਧਰਤੀ ਤੇ ਉਸ ਤੋਂ ਬਾਅਦ ਉਹ ਦਾਸੀਆਂ ਦਾ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਦਾ ਜਿਹੜਾ ਜੀਵਨ ਅਖੀਲਾ ਜੀਵਨ ਇੱਥੇ ਕਰਤਾਰਪੁਰ ਸਾਹਿਬ ਦੀ ਜਿਹੜੀ ਅਖੀਰਲਾ ਸਮਾਂ 18 ਸਾਲ ਮਹਾਰਾਜ ਸਾਹਿਬ ਨੇ ਹੱਥੀਂ ਖੇਤੀ ਕਰਕੇ ਗਨਵੀ ਸੇਤ ਕੌਮ ਨਾਵਾ ਸਿਧਾਂ ਔਰ ਉਸ ਸਿਧਾਨ ਨੂੰ ਮਦਨ ਜਰਾ ਦੇ ਹੋਇਆ ਇਹ ਜਿਹੜੇ ਪਾਵਨ ਪਵਿੱਤਰ ਸਥਾਨ ਨੇ ਨਟਕਾਣਾ ਸਾਹਿਬ ਦੇ ਪੰਜਾ ਸਾਹਿਬ ਇਹ ਤਾਂ ਕਰਤਾਰਪੁਰ ਸਾਹਿਬ ਕਿਉਂਕਿ ਹੁਣ 47 ਦੀ ਵੰਡ ਤੋਂ ਬਾਅਦ ਉਹ ਪਾਕਿਸਤਾਨ ਦਾ ਹਿੱਸਾ ਬਣ ਗਿਆ ਸਿੱਖੀ ਜਿਹੜੀ ਹੈ ਜਿਹੜਾ ਪਹਿਲਾ ਚ ਆਪਣਾ ਹੈਗਾ ਰਖਣੀ ਪੰਜਾਬ ਉਹਦੇ ਵਿੱਚ ਸਿੱਖ ਨੇ ਜਨਮ ਲਿਆ ਨਟਕਾਣਾ ਸਾਹਿਬ ਦੀ ਪਵਨ ਪਵਿੱਤਰ ਧਰਤੀ ਤੇ ਔਰ ਜਿਹੜਾ ਪੂਰਬੀ ਪੰਜਾਬ ਹੁਣ ਮੌਜੂਦਾ ਹਿੰਦੁਸਤਾਨ ਵਿੱਚ ਪੰਜਾਬ ਦਾ ਹਿੱਸਾ ਹੁੰਦਾ ਹੈ ਇਸ ਤੇ ਸਿੱਖੀ ਜਿਹੜੀ ਹੈ ਉਹ ਪਲੀ ਔਰ ਜਿਹੜੀ ਪਰਵਰਸ਼ ਹੋਈ ਸੰਪੂਰਨ ਜਿਹੜੀ ਪ੍ਰਵਾਨ ਜਿਹੜੀ ਔਰ ਇਹ ਦੋਨੋ ਸਾਰਾ ਇਲਾਕਾ ਜਿਹੜਾ ਸਮੁੱਚਾ ਪੁਰਾਣਾ ਪੰਜਾਬ ਜਿਹੜਾ ਖੰਦਾ ਇਹ ਸਾਰਾ ਗੁਰੂ ਸਾਹਿਬ ਗੁਰੂ ਸਾਹਿਬਾਂ ਦੀ ਪਾਵਨ ਪਵਿੱਤਰ ਚਾਨਣਛੋ ਦੀ ਪ੍ਰਾਪਤ ਹੈ ਮਬਾਰਕ ਤਅਤੀ ਹੈ ਸੋ ਸਨ ਅਕਾਲ ਪੁਰਖ ਰਵਾਇ ਗੁਰੂ ਦਾ ਕੋਟਾਂ ਕੋਟ ਦਿਲ ਦੀਆਂ ਕਰਾਂ ਇਹ ਤੇ ਧੰਨਵਾਦ ਕਰਦਾ ਤਨ ਤਨ ਗੁਰੂ ਨਾਨਕ ਸਾਹਿਬ ਦਾ ਜਿਨ੍ਹਾਂ ਨੇ ਬੜੀ ਵੱਡੀ ਮਿਹਰ ਬਖਸ਼ਿਸ਼ ਕਰਕੇ ਬਾਬਾ ਜੀ ਦਾ ਆਪ ਸਿਰ ਤੇ ਮਿਹਰ ਪਰੇ ਹੱਥ ਰੱਖ ਕੇ ਸੰਤਾਂ ਦੇ ਪਰਪੁਰ ਪਿਆਰ ਸਹਿਯੋਗ ਦੇ ਨਾਲ ਇਹ ਵੱਡੀਆਂ ਸੇਵਾਵਾਂ ਜਿਹੜੀਆਂ ਨੇ ਤੇ ਚੱਲ ਰਹੇ ਆ ਨੇ ਕਿਉਂਕਿ ਮਹਾਪੁਰਸ਼ਾ ਕੋ ਕੇਵਲ ਆਪਣਾ ਇਸ ਡੇਰਾ ਸਾਹਿਬ ਦੀ ਸੇਵਾ ਹੀ ਨਹੀਂ ਬਲਕਿ ਬਹੁਤ ਵੱਡੀਆਂ ਸਮਾਵਾਂ ਜਿਹੜੀਆਂ ਗੁਰੂ ਘਰ ਦੀਆਂ ਸਰਬਾਰ ਹਾਲਾਂ ਦੀਆਂ ਦੀਵਾਨ ਹਾਲਾਂ ਦੀਆਂ ਲੰਗਰ ਹਾਲਾਂ ਦੀਆਂ ਔਰ ਇਥੋਂ ਤੱਕ ਕਿ ਵਿਦਿਆਲੇ ਵੀ ਕਾਲਜ ਸਕੂਲ ਵੀ ਮਹਾਪੁਰਸ਼ਾ ਨੇ ਬੜੀ ਬੜੀ ਮਿਹਨਤ ਔਰ ਸਮੁੱਚੇ ਸੰਗਤਾਂ ਦੇ ਸਹਿਯੋਗ ਨਾਲ ਜਿਹੜੇ ਚਲਾਏ ਆ ਤੇ ਗੁਰੂ ਸਾਹਿਬ ਕਿਰਪਾ ਕਰੇ ਇਸੇ ਤਰ੍ਹਾਂ ਸੰਗਤਾਂ ਦਾ ਪਿਆਰ ਬਣਿਆ ਰਵੇ ਔਰ ਕਿਉਂਕਿ ਵੱਡੇ ਕਾਰਜ ਨੇ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ ਹੀ ਇਹ ਪ੍ਰਵਾਨ ਚੜਦੇ ਆ ਇਸ ਕਰਕੇ ਮੈਂ ਸਿਨੇਮਰ ਸਮੁੱਚੀਆਂ ਸੰਗਤਾਂ ਨੂੰ ਚੱਲਣ ਦੀ ਬੇਨਤੀ ਵੀ ਕਰਦਾ ਇਹ ਤਾਂ ਮੰਨਤੇ ਧੰਦੇ ਨਾਲ ਮਹਾਪੁਰਸ਼ਾਂ ਦਾ ਇਸ ਸਭਾਵਾਂ ਚੱਲਦੀਆਂ ਸਭਾਵਾਂ ਵਿੱਚ ਜਿਹੜਾ ਸਹਿਯੋਗ ਦਿੱਤਾ ਜਾਵੇ ਤਾਂ ਕਿ ਇਹ ਸਭਾਵਾਂ ਜਿਹੜੀਆਂ ਨੇ ਅਕੀਰ ਮੁਕੰਮਲਤਾ ਦਾ ਰੂਪ ਧਾਰ ਕੇ ਸਮੋਚੀਆਂ ਕਿਉਂਕਿ ਪੰਥ ਨੂੰ ਸਮਰਪਿਤ ਹੋਣੀਆਂ ਨੇ ਸਿੱਖ ਸੰਗਤਾਂ ਨੂੰ ਸਮਰਪਿਤ ਹੋਣੀਆਂ ਨੇ ਇਹ ਸਾਰੇ ਵੱਡੇ ਕਾਰਜ ਵੱਡੀਆਂ ਸਭਾਵਾਂ ਦੇ ਨਾਲ ਹੀ ਪਰਵਾਹ ਚੜਦੇ ਆ ਤੇ ਉਹ ਸਾਧੀਆਂ ਸੰਗਤਾਂ ਜਿਸ ਤਰ੍ਹਾਂ ਦਾ ਪਿਆਰ ਸਹਿਯੋਗ ਬਾਬਾ ਜੀ ਨੂੰ ਦੇ ਰਹੇ ਆ ਇਸੇ ਤਰ੍ਹਾਂ ਉਹ ਸਮੇਂ ਵਿੱਚ ਬਣਿਆ ਰਵੇ ਔਰ ਗੁਰੂ ਸਾਹਿਬ ਬਖਸ਼ਿਸ਼ ਕਰੇ ਨਾ ਤੰਤਰ ਸ੍ਰੀ ਚਰਦੀਗੜ੍ਹ ਵਾਲ ਲੰਬੀ ਆ ਜਿਹੜੀ ਹੈ ਪੰਥ ਦੀਆਂ ਸਭਾਵਾਂ ਵਾਸਤੇ ਬਖਸ਼ਿਸ਼ ਕਰਨ ਇਸੇ ਤਰ੍ਹਾਂ ਭਾਵਨਾ ਦੇ ਨਾਲ ਸੰਗਤਾਂ ਦਾ ਪਿਆਰ ਸਹਿਯੋਗ ਅਤੇ ਸ਼ਰੋਣੀ ਗੁਰਦਾਰ ਪ੍ਰਬੰਧ ਕਮੇਟੀ ਦੇ ਸਹਿਯੋਗ ਨਾਲ ਇਸ ਸਭਾਵਾਂ ਜਿਹੜੀਆਂ ਅਨਾਲੇ ਸਮੇਂ ਤੇ ਇਸ ਤਰ੍ਹਾਂ ਨਿਰੰਤਰ جاری ਰਹਿਣ ਸਾਰਿਆਂ ਸਖ ਸੰਗਤਾਂ ਦਾ ਉੱਚੇ ਤੌਰ ਤੇ ਸਤਿਕਾਰਯੋਗ ਪ੍ਰਣਾਮ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਐਡਵੋਕੇਟ ਪ੍ਰਧਾਨ ਸ਼ਰੋਣੀ ਗੁਰਦਾਰ ਪ੍ਰਬੰਧ ਕਮੇਟੀ ਨੇ ਉਹਨਾਂ ਵੱਲੋਂ ਚੇਤੇ ਤੌਰ ਤੇ ਸਤਿਕਾਰਯੋਗ ਬਾਬਾ ਜੀ ਦਾ ਧੰਨਵਾਦ ਹੈ ਸਮੁੱਚੇ ਮੈਂਬਰਾਂ ਸਾਹਿਬ ਵੱਲੋਂ ਤੇ ਸਾਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗ ਪਾਵਨ ਧਰਤੀ ਤਾਨ ਗੁਰੂ ਨਾਨਕ ਦੇਵ ਮਹਾਰਾਜ ਦੀ ਰਸੋਈ ਨਗਰੀ ਟੇਰੋ ਬਨਾਨ ਗੁਰਦਾਸਪੁਰ ਵਿਖੇ ਜੋ ਗੁਰਦੁਆਰ ਸਾਹਿਬ ਦਾ ਸੇਵਾ ਲੰਮੇ ਸਮੇਂ ਤੋਂ ਸ਼ੁਰੂ ਹੋਣਾ ਸੀ ਉਮੀ ਗੁਰਦਰਾ ਪ੍ਰਬੰਧਕ ਕਮੇਟੀ ਨੇ ਕਾਰ ਸੇਵਾ ਖਰੂਰ ਸਾਹਿਬ ਦੀ ਸੇਵਾ ਸੋਫੀ ਸੀ ਸੋ ਦਰਬਾਰ ਸਾਹਿਬ ਦੀ ਸੇਵਾ ਉਪਰੰਤ ਜੋ ਉੱਪਰ ਰਕਸ਼ ਦੀ ਸੋਨੇ ਦੀ ਸੇਵਾ ਸ਼ੁਰੂ ਹੀ ਪਿਛਲੇ ਸਾਲ 2 ਸਾਲ ਤੋਂ ਲੈ ਉਹ ਪੜਾਦਰ ਪੜਾਜ ਉਸ ਮੁਤਾਬਕ ਜੋ ਜੇ ਜੇ ਸੰਗਤਾਂ ਸਹਿਯੋਗ ਦਿੰਦੀਆਂ ਸੋਨਾਂ ਦੀ ਸੇਵਾ ਦੇ ਉਹ ਕਲਸ਼ੀਆਂ ਤਿਆਰ ਹੋ ਕੇ ਤੋਂ ਅੱਜ ਉਸ ਪ੍ਰਾਦ ਦੇ ਵਿੱਚ ਅੱਜ ਇਹ ਲੰਸਿਵਾ ਉਤੇ ਸਜੋਬਤ ਹੋਈ ਆ ਜਿਹਦੇ ਵਿੱਚ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਜੋ ਸ਼੍ਰੋਮਣੀ ਗੁਰਦਰਬਾਰ ਪ੍ਰਬੰਧ ਕਮੇਟੀ ਇਸ ਜਨ ਸਕੱਤਰ ਨੇ ਉਹ ਵੀ ਚੇਚੇ ਤੌਰ ਤੇ ਇਸ ਵਿੱਚ ਸ਼ਾਮਲ ਹੋਏ ਨੇ ਉਹਨਾਂ ਦੀ ਇਹ ਸੇਵਾ ਵਿੱਚ ਮਤਲਬ ਆਪਾਂ ਸਮੂਲਿਤ ਹੋਈ ਆ ਸੋ ਇਹ ਮਤਲਬ ਬੜਾ ਪਿੱਥਸਤਾਨ ਹੈ ਜਿੱਥੇ 18 ਸਾਲ ਗੁਰੂ ਨਾਨਕ ਦੇ ਮਹਾਰਾਜੀ ਪਾਵਨ ਧਰਤੀ ਕਰਤਾਰਪੁਰ ਸਾਹਿਬ ਦੀ ਡੇਰ ਬਨਾਨ ਦੇ ਤਿੰਨ ਮਤਲਬ ਭਾਗ ਨਾ ਤੇ ਇਹ ਮਹਾਰਾਜੀ ਉਸ ਵੇਲੇ ਦੇ ਜਿਹੜੇ ਕਲਸ ਜਿਹੜਾ ਅੱਗੇ ਜਨੇਵੇਂ ਪੱਤਰ ਨੇ ਜਾ ਕਲਸੀਏ ਨੇ ਉਹਨੇ ਉਸਿਲੀਆਂ ਬਣੀਆਂ ਉਹਨੇ ਉੱਤੇ ਹੀ ਹੋਰ ਦੁਬਾਰਾ ਸੋਨਾ ਲਾ ਕੇ ਉਹਨੂੰ ਸ਼ੁਭਤ ਕੀਤਾ ਪ੍ਰਾਤਨ ਤਾ ਨੂੰ ਮਿਲ ਮੁਖ ਰੱਖ ਕੇ ਇਹ ਅੱਜ ਸੇਵਾ ਦਾ ਬਾਬੇ ਕਿੰਨੇ ਟੋਟਲ ਕਲਸੀ ਕਿੰਨੇ ਨੇ ਇਹ 16 ਕਲਸੀਆਂ ਜੀ ਇਹ ਕਿੰਨਾ ਸੋਨਾ ਲੱਗਾ ਇਹ ਸੋਨਾ ਤੇ ਹੁਣ ਤੱਕ ਲਗਭਗ 10 ਕਿਲੋ ਉੱਤੇ ਲੱਗ ਚੁੱਕਾ ਜਿਹੜਾ ਦੁਬਾਰਾ ਲੱਗਾ ਤੇ 4 ਕਿਲੋ ਥੱਲੇ ਜਿਹੜਾ ਪਾਲਕੀ ਸਾਹਿਬ ਉਹਨੂੰ ਵੱਖਰਾ ਲੱਗਾ ਪਹਿਲਾਂ ਉਹ ਨਵੀਂ ਪਾਲਕੀ ਬਣਾਈ ਸੀ ਤੇ ਕਲਸ ਦੇ ਆਪਣੇ ਗੋਬਿਰ ਦੇ ਉੱਤੇ ਲਗਭਗ 10 ਕਿਲੋ ਸੋਨਾ ਹੁਣ ਤੱਕ ਚੜ ਚੁੱਕਾ ਤੇ ਉਹਨਾਂ ਸਮੇਂ ਚ ਵੇਖੋ ਜਿਵੇਂ ਜਿਵੇਂ ਮਹਾਰਾਜ ਸਾਹਿਬ